ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਇਹ ਤਸਵੀਰਾਂ ਗੁਰਦੁਆਰਾ ਅੰਬ ਸਾਹਿਬ ਦੀਆਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਕੋਰਟ ਦੇ ਵੱਲ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਘੇਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਦੀਆਂ ਨੇ, ਜਿੱਥੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਿਹੜੀ ਉਹ ਜਾਣ ਦੀ ਕੋਸ਼ਿਸ਼ ਮੋਹਾਲੀ ਕੋਰਟ ਵੱਲ ਕਰ ਰਹੀ ਹੈ, ਜਿੱਥੇ ਬਿਕਰਮ ਮਜੀਠੀਆ ਦੀ ਪੇਸ਼ੀ ਹੋਣੀ ਹੈ।
ਆਏ ਸਰ, ਗੁਰੂ ਘਰ ਖੜੇ ਆ, ਇੱਥੇ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਸਰ। ਕੀ ਪੀਣਾ?
ਗੁਰੂ ਘਰ ਤਾਂ ਜਾਣ ਹੀ ਨਹੀਂ ਦਿੱਤਾ।
ਨਹੀਂ ਸਰ, ਕੀ ਕਹਿੰਦੇ, ਅਸੀਂ ਬਾਹਰ ਵੀ ਕਰਨੇ।
ਗੁਰੂ ਘਰ ਤਾਂ ਵੜਨ ਨਹੀਂ ਦਿੱਤਾ, ਗੁਰੂ ਘਰ ਤਾਂ ਵੜਨ ਨਹੀਂ ਦਿੱਤਾ।
ਵੀਰੇ, ਅੰਦਰੋਂ ਆਏ ਤੁਸੀਂ?
ਅੰਦਰੋਂ ਆਏ, ਪਤਾ ਨਹੀਂ ਕਿੰਨੇ ਢਾਈ- ਦੋ ਢਾਈ ਕਿਲੋਮੀਟਰ ਤੁਰ ਕੇ।
ਸਾਡਾ ਜਿਹੜਾ ਪ੍ਰੋਗਰਾਮ ਸੀ ਉਹ ਗਿਆਰਾਂ ਤੋਂ ਇੱਕ ਵਜੇ ਤੱਕ ਸੀ। ਤੁਸੀਂ ਪ੍ਰਧਾਨ ਵੀ ਫੜ ਲਏ, ਸਾਰੇ ਫੜ ਲਏ, ਥਾਂ ਥਾਂ ਤਾਂ ਖਿੜਕੁੜ ਤਾਂ ਸਾਨੂੰ ਲੈ ਕੇ ਘਰੇ ਜਾ ਰਹੇ ਰਹਿ ਗਿਆ ਮੇਰੇ ਖਿਆਲ ਸੌ ਵੀ ਨਹੀਂ ਹੋਣਾ।
ਮੈਂ ਕਹਿੰਦਾ ਸਾਨੂੰ ਲੈ ਕੇ ਜਾਣਾ ਤਾਂ ਲੈ ਜਾਓ।
ਮੈਂ ਤਾਂ ਕਹੀ ਜਾਂਦਾ ਕਿ ਭਾਈ ਰੋਟੀ ਪਾਣੀ ਹੈਗਾ ਤਾਂ।
ਚਲੋ, ਗੱਡੀਆਂ ਕਿੱਧਰ ਆ ਸਰ?
ਅਸੀਂ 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 ਸੁਣਿਓ, ਅਸੀਂ ਡੀਸੀ ਮਾਨਸਾ ਦੇ, ਡੀਸੀ ਮਾਨਸਾ ਕੋਲ ਜਾਂਦੇ ਹੁੰਦੇ, ਉਹ ਖਰਾਬ ਹਾਲਾਤ ਸੀ। ਅਸੀਂ ਤੀਹ ਚਾਲੀ ਵਰਕਰ ਤੇ ਮੈਂ ਤੇ ਆਪਣੀ ਗੱਡੀ ਬਣਾ ਲਓ ਅੱਗੇ। ਚਲੋ ਡੀਸੀ ਦੇ
ਗੱਡੀ ਮੰਗਾ ਲਓ ਯਾਰ, ਸਰਦੀ ਐਵੇਂ ਤੁਰ ਤੁਰ ਕੇ।
ਗੱਡੀ ਐਤਵਾਰ ਨੂੰ ਘਰੇ ਘਰੇ ਹੁਣ ਤੋਂ ਬਾਅਦ ਸਾਹਿਬ ਤੇ ਅਸੀਂ ਪਹਿਲਾਂ ਤਾਂ ਪੰਜ ਚਾਰ ਜਣੇ ਨੂੰ ਚਾਹ ਧਰ ਲਈ,
ਗੱਡੀਆਂ ਮੰਗਾ ਨਹੀਂ, ਗੱਡੀਆਂ ਮੰਗਾ, ਘਰੇ ਜਾਣਾ।
ਮੁੜ ਕੇ ਜੀ ਚਾਲੀ ਹੋਰ ਆ ਗਏ, ਉਹ ਦੋ ਘੰਟੇ ਲੱਗ ਗਏ। ਅਸੀਂ ਆਖਿਆ ਡੀ ਸਾਹਿਬ ਇੱਕ ਕਿੱਥੋਂ ਪੰਗਾ ਲੈਣਾ, ਬਗੈਰ ਚਾਹ ਦੀ ਜਾਂਦਾ ਨਹੀਂ ਨਹੀਂ ਤਾਂ ਪਿਆਵਾਂਗੇ। ਉਹ ਭਾਈ ਇਹ ਤਾਂ
ਨਾਲ ਹੀ ਗੱਡੀਆਂ ਮੰਗਾ ਲੈਣ।
ਉਹ ਸਾਡੀਆਂ
ਪ੍ਰਧਾਨ ਜੀ ਦੇ ਨਾਲ ਹੈ ਉਹਨੇ ਕਹੋ ਗੱਡੀਆਂ ਲੈ ਆਉਣ। ਮਾੜਾ ਕਹਿ ਦਿਓ ਯਾਰ ਬੈਰੀਕੇਡ ਵਾਲਿਆਂ ਨੂੰ, ਸਤਨਾਮ, ਮਾੜਾ ਬੈਰੀਕੇਡ ਵਾਲਿਆਂ ਨੂੰ ਕਹਿ ਦੇ ਪ੍ਰਧਾਨ ਦੀ ਗੱਡੀਆਂ ਆ ਲੈਣ।
ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਬਲਵਿੰਦਰ ਸਿੰਘ ਭੂੰਦੜ, ਦਰਬਾਰਾ ਸਿੰਘ ਗੁਰੂ, ਮੁਮਤਾਜ਼ ਸਿੰਘ ਬਰਾੜ ਤੇ ਹੋਰ ਲੀਡਰਸ਼ਿਪ ਆ ਜਿਹੜੀ ਉਹ ਜਾਣ ਦੀ ਕੋਸ਼ਿਸ਼ ਦੇ ਵਿੱਚ ਸੀ ਮੋਹਾਲੀ ਅਦਾਲਤ ਵੱਲ ਨੂੰ, ਪਰ ਉਹਨਾਂ ਨੂੰ ਇੱਥੇ ਰੋਕ ਲਿਆ ਗਿਆ। ਹੁਣ ਡਿਟੇਨ ਕਰਕੇ ਕਿੱਥੇ ਲੈ ਜਾਂਦੇ ਆ, ਇਹ ਵੀ ਦੇਖਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਅਤੇ ਬਾਕੀ ਲੀਡਰਸ਼ਿਪ ਪਹਿਲਾਂ ਹੀ ਡਿਟੇਨ ਕੀਤੀ ਜਾ ਚੁੱਕੀ ਹੈ।
ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਚੱਲ ਰਹੇ ਨੇ। ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਅਗਲਾ ਫੈਸਲਾ ਕੀ ਹੁੰਦਾ। ਜਦੋਂ ਅਸੀਂ ਸਵਾਲ ਕੀਤਾ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਕਿ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਆਪਣਾ ਪ੍ਰੋਟੈਸਟ ਕਰਨ ਆਏ ਸੀ ਤੇ ਕਰ ਰਹੇ ਹਾਂ, ਔਰ ਅਗਲੀ ਰਣਨੀਤੀ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ।
ਮੰਗਾ ਲਓ, ਗੱਡੀ ਕਿਹੜੀ ਹੈ ਜੀ?
ਫਿਲਹਾਲ
ਜਿੰਦਾਬਾਦ! ਜਿੰਦਾਬਾਦ! ਸਾਹਿਬ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਮਜੀਠੀਆ ਸਾਹਿਬ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਬਾਦਲ
ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ,
ਵੀ ਹਿਰਾਸਤ ਦੇ ਵਿੱਚ ਲਿਆ। ਤਾਂ ਹੁਣ ਪੰਜਾਬ ਪੁਲਿਸ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਗੁਰਦੁਆਰਾ ਅੰਬ ਸਾਹਿਬ ਨੂੰ ਬਿਲਕੁਲ
ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਿਰਾਸਤ ਦੇ ਵਿੱਚ ਜਿਹੜਾ
ਇਸ ਵਕਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮੋਹਾਲੀ ਤੋਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਕੁਝ ਹੀ ਗਿਣਤੀ ਵਿੱਚ ਲੀਡਰਸ਼ਿਪ ਇੱਥੋਂ ਤੱਕ ਪਹੁੰਚ ਸਕੀ ਹੈ ਤੇ ਹਾਲੇ ਵੀ ਪੁਲਿਸ ਅਧਿਕਾਰੀਆਂ ਦਾ ਪਹਿਰਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਤੇ ਔਰ ਵਰਕਰਾਂ ਦੇ ਉੱਤੇ ਹੈ ਕਿ ਮੋਹਾਲੀ ਅਦਾਲਤ ਵੱਲ ਕੂਚ ਲੀਡਰਸ਼ਿਪ ਨਾ ਕਰ ਸਕੇ। ਤਾਂ ਹੁਣ ਦੇਖਦੇ ਹਾਂ ਕਿ ਇਹਨਾਂ ਨੂੰ ਉਹਨਾਂ ਦੀਆਂ ਗੱਡੀਆਂ ਅਦਾਲਤ ਤੱਕ ਪਹੁੰਚ ਸਕਣਗੀਆਂ ਜਾਂ ਫਿਰ ਆਪੋ ਆਪਣੇ ਘਰਾਂ ਨੂੰ ਜਾਣਾ ਪਵੇਗਾ ਜਾਂ ਫਿਰ ਕਿਸੇ ਪੁਲਿਸ ਥਾਣੇ ਵਿੱਚ ਡਿਟੇਨ ਕੀਤਾ ਜਾਣਾ ਹੈ, ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਲੀਡਰਸ਼ਿਪ ਆ ਜਿਹੜੀ ਆਪੋ ਆਪਣੀਆਂ ਗੱਡੀਆਂ ਦੇ ਵਿੱਚ ਸਵਾਰ ਹੋ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਨੇ ਜਿਹੜੇ ਇੱਥੇ ਪਹੁੰਚੇ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਪਹਿਲਾਂ ਵੀ ਤੇ ਹੁਣ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੋਹਾਲੀ ਅਦਾਲਤ ਵੱਲ ਕੂਚ ਕਰੇਗੀ ਜਾਂ ਪਾਰਟੀ ਦੇ ਮੁਤਾਬਕ ਅਗਲੀ ਰਣਨੀਤੀ ਕੁਝ ਹੋਰ ਹੋਵੇਗੀ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਗੜ੍ਹਸ਼ੰਕਰ
ਜੀ, ਤੁਹਾਨੂੰ ਵੀ ਰੋਕਿਆ ਸੀ ਪੁਲਿਸ ਨੇ?
ਤਿੰਨਾਂ ਥਾਂ ਤੇ ਰੋਕਿਆ ਜੀ, ਕੁਰਾਲੀ ਦਾ ਗੱਡੀਆਂ ਦੇ ਚਾਬੀਆਂ ਵੀ ਕੱਢ ਲਈਆਂ। ਪਿੰਡਾਂ 'ਚ ਹੁੰਦੇ ਹੋਏ ਪਹਿਲਾਂ ਕੁਹਾੜੀਆਂ ਦੇ ਆਏ ਆ, ਪਰ ਐਡਾ ਗੁੰਡਾ ਰਾਜ ਕਿਸੇ ਸਰਕਾਰ ਦਾ ਨਹੀਂ ਦੇਖਿਆ। ਅਸੀਂ ਆਪਣਾ ਲੀਡਰ ਮਗਰ ਆਏ ਆ ਅਸੀਂ ਕਿਸੇ
ਭੂੰਦੜ ਸਾਹਿਬ, ਤੁਹਾਨੂੰ ਵੀ ਇਹਨੇ ਇੱਥੋਂ ਭੇਜ ਦਿੱਤਾ ਕਿ ਅਗਲੀ ਕੀ ਰਣਨੀਤੀ ਰਹੇਗੀ ਜੀ?
ਮੀਟਿੰਗ ਨਹੀਂ ਕਰ ਰਹੇ।
ਲੋਕ ਰਾਜ ਹੈ ਜੀ, ਪ੍ਰੋਟੈਸਟ ਹੁੰਦੇ ਨੇ, ਅਸੀਂ ਪ੍ਰੋਟੈਸਟ ਕਰ ਲਿਆ।
ਜਿਹੜੀ ਅਸੀਂ ਸ਼ਾਂਤਮਈ ਢੰਗ ਨਾਲ ਵੀ
ਜਿਹੜੇ ਸਾਡੇ ਫੜ ਲਏ ਫੜ ਲਏ ਪੰਜਾਬ ਦੇ ਕੋਨੇ ਕੋਨੇ ਤੇ। ਅਸੀਂ ਇੱਥੋਂ ਤੁਰਨਾ ਸੀ ਗੁਰਦੁਆਰਾ ਸਾਹਿਬ ਤੋਂ, ਤੋਂ ਪ੍ਰਧਾਨ ਨੂੰ ਫੜ ਕੇ ਲੈ ਗਏ। ਸਾਡਾ ਟਾਈਮ ਪੂਰਾ ਹੋ ਗਿਆ, ਹੁਣ ਅਸੀਂ ਚੱਲੇ ਹਾਂ।
ਕਿੱਥੇ ਲਿਜਾ ਰਿਹਾ ਤੁਹਾਨੂੰ? ਲਿਜਾ ਰਹੇ ਜਾਂ ਕਿੱਥੇ ਜਾ ਰਹੇ ਹੋ?
ਮਗਰ ਆ ਕੇ ਦੇਖੋ।
ਲੱਗਦਾ ਤੁਸੀਂ ਆਪਣਾ ਰੋਸ ਦਰਜ ਕਰਵਾਉਣ ਵਿੱਚ ਸਫਲ ਹੋਏ ਹੋ ਜੀ?
ਰੋਸ ਤਾਂ ਜੀ ਜੋ ਜੋ ਹੁੰਦਾ ਹੈ ਉਹ ਆਪਣੀ ਆਪ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ। ਇਸ ਵਕਤ ਪੰਜਾਬ ਦੇ ਕੋਨੇ ਕੋਨੇ ਤੇ ਵੀ ਪੁਲਿਸ ਨੇ, ਜਿਹੜਾ ਗੁਰਦੁਆਰਾ ਵੀ ਛਾਉਣੀ ਬਣ ਰਿਹਾ ਤੁਹਾਨੂੰ ਅੰਦਾਜ਼ਾ ਲਾ ਲਓ, ਕਚਹਿਰੀ ਵੀ ਛਾਉਣੀ ਬਣ ਰਹੀ ਹੈ, ਤੇ ਫਿਰ ਸ਼ੱਕ ਹੀ ਕੋਈ ਨਹੀਂ ਦਿਸ ਰਿਹਾ, ਤੁਹਾਨੂੰ ਦਿਸ ਰਿਹਾ, ਸਭ ਨੂੰ ਦਿਸ ਰਿਹਾ।
ਬਿਲਕੁਲ ਜੀ, ਤਾਂ ਅਕਾਲੀ ਦਲ ਦੇ ਪੁਲਿਸ ਛਾਉਣੀ ਪੂਰਾ ਬਣਾਇਆ ਗਿਆ ਇਲਾਕੇ ਨੂੰ, ਤਾਂ ਉਹਨਾਂ ਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਮੋਹਾਲੀ ਤੋਂ।